ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਾਨੀ ਤੂੰ ਆਇਓ ਲਾਹਾ ਲੈ, ਇਹ ਸਾਖੀ ਤਾਜ ਦੇ ਮੋਤੀ ਵਿੱਚੋਂ ਲਈ ਗਈ ਹੈ। ਇਸ ਤਰ੍ਹਾਂ ਹੈ ਸਾਖੀ। ਸੇਵਾ, ਭਜਨ ਤੇ ਦਾਨ ਬੜੀਆਂ ਸੁਖਸਾਰ ਚੀਜ਼ਾਂ ਨੇ। ਜਦੋਂ ਇਹ ਇਸ ਦੇ ਹਿਰਦੇ ਵਿੱਚ ਵਸ ਜਾਂਦੇ ਹਨ ਤਾਂ ਇਸ ਦੀ ਹੱਦ ਨਹੀਂ। ਨਾਮ ਦੀ ਮਸਤੀ ਦੀ ਕੋਈ ਹੱਦ ਨਹੀਂ। ਸੰਸਾਰਿਕ ਮਨੁੱਖ ਨੂੰ ਧਨ ਦੀ ਮਸਤੀ ਹੈ, ਜੋਬਨ ਦੀ ਮਸਤੀ ਹੈ, ਪਰੰਤੂ ਇਹ ਚੀਜ਼ਾਂ ਮਨੁੱਖ ਦੀ ਲਾਜ ਨਹੀਂ ਰੱਖਦੀਆਂ। ਜੇ ਕਿਸੇ ਬੰਦੇ ਨੂੰ ਨਾਮ ਦੀ ਖੁਮਾਰੀ ਚੜ੍ਹ ਜਾਵੇ, ਫਿਰ ਇਹ ਉਤਰਦੀ ਨਹੀਂ, ਇਸ ਦੇ ਵਿੱਚ ਹੀ ਲੈਅ ਹੋ ਜਾਂਦਾ ਹੈ। ਕ੍ਰਿਸ਼ਨ ਭਗਵਾਨ ਅਰਜਨ ਨਾਲ ਗੱਲਾਂ ਕਰਦੇ ਹਨ। ਕ੍ਰਿਸ਼ਨ ਜੀ ਨੇ ਕਿਹਾ, ਮੇਰੇ ਵੱਡੇ ਵੱਡੇ ਭਗਤ ਨੇ। ਅਰਜਨ ਨੇ ਕਿਹਾ, ਮੇਰੇ ਨਾਲੋਂ ਵੱਡੇ ਹਨ? ਕ੍ਰਿਸ਼ਨ ਜੀ ਨੇ ਕਿਹਾ, ਹਾਂ, ਤੇਰੇ ਨਾਲੋਂ ਵੀ ਵੱਡੇ ਹਨ। 9 ਪ੍ਰਕਾਰ ਦੀ ਭਗਤੀ ਹੁੰਦੀ ਹੈ। ਅਰਜਨ ਨੇ ਕਿਹਾ, ਮਹਾਰਾਜ ਜੀ, ਮੈਨੂੰ ਵੀ ਦਿਖਾਓ। ਜਿਹੜਾ ਦ੍ਰਿੜ ਵਿਸ਼ਵਾਸ ਹੋ ਕੇ ਭਗਤੀ ਕਰਦਾ ਹੈ, ਉਹ ਭਗਤ ਹੈ। ਕ੍ਰਿਸ਼ਨ ਜੀ ਜੰਗਲ ਵੱਲ ਤੁਰ ਪਏ। ਇੱਕ ਰਿਖੀ ਨੂੰ ਤਿੱਤਰ ਬਣਾ ਲਿਆ ਤੇ ਆਪ ਨੇ ਤੀਰ ਕਮਾਨ ਲੈ ਲਿਆ। ਆਪ ਸ਼ਿਕਾਰੀ ਬਣ ਗਏ। ਇੱਕ ਰਿਸ਼ੀ ਧੂੰਆਂ ਲਾਈ ਬੈਠਾ ਸੀ। ਕ੍ਰਿਸ਼ਨ ਜੀ ਉਸ ਕੋਲ ਆ ਗਏ। ਉਹ ਰਿਸ਼ੀ ਕੋਲ ਉਹ ਤਿੱਤਰ ਆ ਕੇ ਲੁਕਿਆ ਸੀ। ਕ੍ਰਿਸ਼ਨ ਜੀ ਨੇ ਰਿਸ਼ੀ ਨੂੰ ਕਿਹਾ, ਰਿਸ਼ੀ ਜੀ, ਸਾਡਾ ਤਿੱਤਰ ਵਾਪਸ ਕਰ ਦਿਓ, ਅਸੀਂ ਭੁੰਨ ਕੇ ਛਕਣਾ ਹੈ। ਰਿਸ਼ੀ ਨੇ ਕਿਹਾ, ਹੁਣ ਤਾਂ ਇਹ ਸਾਡੀ ਸ਼ਰਨ ਵਿੱਚ ਆ ਗਿਆ ਹੈ, ਮੈਂ ਨਹੀਂ ਦੇਵਾਂਗਾ। ਕ੍ਰਿਸ਼ਨ ਜੀ ਨੇ ਫਿਰ ਕਿਹਾ, ਅਸੀਂ ਇਸ ਨੂੰ ਤੀਰ ਮਾਰਿਆ ਹੈ, ਅਸੀਂ ਭੁੱਖੇ ਹਾਂ, ਸਾਨੂੰ ਦੇ ਦਿਓ। ਰਿਸ਼ੀ ਕਹਿੰਦਾ, ਮੈਂ ਤਿੱਤਰ ਵਾਪਸ ਨਹੀਂ ਦੇਣਾ, ਜੇ ਚਾਹੋ ਤਾਂ ਮੇਰੇ ਸਰੀਰ ਦਾ ਓਨਾ ਮਾਸ ਵੱਢ ਲਵੋ। ਕ੍ਰਿਸ਼ਨ ਜੀ ਨੇ ਕਿਹਾ, ਚੰਗਾ ਫਿਰ ਇਸ ਤਿੱਤਰ ਦੇ ਬਰਾਬਰ ਆਪਣਾ ਮਾਸ ਵੱਢ ਕੇ ਦੇ ਦੇ। ਦਾਨ, ਭਗਤੀ ਅਤੇ ਸੇਵਾ ਮਰਨ ਸਮੇਂ ਦੇ ਆਸਰਾ ਹਨ, ਪਰੰਤੂ ਸਤਿਗੁਰ ਦੀ ਸੇਵਾ ਕਰਨੀ ਬਹੁਤ ਔਖੀ ਹੈ। ਸੰਤ ਹੀ ਲੋਕਾਂ ਨੂੰ ਸੇਵਾ, ਦਾਨ, ਨਾਮ ਸਿਮਰਨ ਕਰਨ ਦੀ ਸਿੱਖਿਆ ਦਿੰਦੇ ਹਨ। ਇਹਨਾਂ ਤਿੰਨਾਂ ਗੱਲਾਂ ਵਿੱਚ ਮੁਕਤੀ ਹੈ, ਇਹਨਾਂ ਵਿੱਚ ਹੀ ਭਗਤੀ ਹੈ। ਰਿਸ਼ੀ ਆਪਣੇ ਸਰੀਰ ਦਾ ਮਾਸ ਵੱਢ ਕੇ ਤਿੱਤਰ ਦੇ ਬਰਾਬਰ ਤੋਲਣ ਲੱਗਾ।
ਪਰੰਤੂ ਪਲੜਾ ਉੱਠੇ ਹੀ ਨਾ। ਅੰਤ ਰਿਸ਼ੀ ਨੇ ਕਿਹਾ, ਹੁਣ ਤੁਸੀਂ ਆਪ ਮੇਰੇ ਸਰੀਰ ਦਾ ਮਾਸ ਵੱਢ ਕੇ ਪਾਈ ਜਾਓ, ਪਰੰਤੂ ਮਾਸ ਤਿੱਤਰ ਦੇ ਸਮਾਨ ਹੋਵੇ ਨਾ। ਅੰਦਰੋਂ ਆਵਾਜ਼ ਆਈ, ਸੱਚ ਦੀ ਆਵਾਜ਼ ਆਈ। ਫਿਰ ਰਿਸ਼ੀ ਨੇ ਕ੍ਰਿਸ਼ਨ ਜੀ ਨੂੰ ਕਿਹਾ, ਇਉਂ ਕਰੋ, ਤੁਸੀਂ ਮੇਰਾ ਸਾਰਾ ਕਰੰਗ ਹੀ ਚੁੱਕ ਕੇ ਤੱਕੜੀ ਵਿੱਚ ਪਾ ਲਵੋ। ਭਾਵ ਤੁਸੀਂ ਮੈਨੂੰ ਸਾਰੇ ਸਰੀਰ ਨੂੰ ਚੁੱਕ ਕੇ ਇਸ ਤੱਕੜੀ ਵਿੱਚ ਪਾ ਲਵੋ। ਕ੍ਰਿਸ਼ਨ ਜੀ ਬਹੁਤ ਖੁਸ਼ ਹੋਏ। ਉਹਨਾਂ ਨੇ ਰਿਸ਼ੀ ਨੂੰ ਚੁੱਕ ਕੇ ਆਪਣੇ ਗਲ ਨਾਲ ਲਾ ਲਿਆ। ਜੀਵ ਰੱਬ ਤੋਂ ਦੂਰ ਹੈ, ਪਹਿਲਾਂ ਧਰਮ ਫਿਰ ਨਾਮ ਪੱਲੇ ਰਹਿੰਦਾ ਹੈ। ਉਸ ਬੰਦੇ ਦੀਆਂ ਇੱਛਾ ਪੂਰੀਆਂ ਹੁੰਦੀਆਂ ਹਨ ਜੋ ਆਤਮਾ ਕਰਕੇ ਪਰਮੇਸ਼ਰ ਦਾ ਨਾਮ ਜਪਦੇ ਹਨ। ਸਾਧ ਸੰਗਤ ਜੀ, ਸਾਨੂੰ ਵਾਹਿਗੁਰੂ ਵਾਹਿਗੁਰੂ ਜਪ ਕੇ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ। ਇਸ ਲਈ ਸਾਨੂੰ ਵਾਹਿਗੁਰੂ ਵਾਹਿਗੁਰੂ ਦਾ ਨਾਮ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਲਈ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ ਕਰੋ।